ਤੇ ਜਿਨ੍ਹਾਂ ਦੀਆਂ ਮਾਵਾਂ ਹੈਗੀਆਂ ਨੇ, ਆਪਣੀ ਮਾਵਾਂ ਨੂੰ ਹੈਪੀ ਬਰਥਡੇ ਕਿਹਾ ਕਰੋ ਜੱਫੀ ਪਾ ਕੇ। ਜਦੋਂ ਮਰ ਜਾਏਗੀ ਫਿਰ ਤੁਹਾਨੂੰ ਲੱਭਣੀ ਨਹੀਂ ਮਾਂ। ਆਪਣੀ ਮਾਂ ਨੂੰ ਜ਼ਰੂਰ ਕਿਹਾ ਕਰੋ, ਮਾਂ ਦਾ ਜਨਮ ਦਿਨ ਮਨਾ ਲਿਆ ਕਰ। ਤੇਰੇ ਇੰਨੇ ਜਨਮ ਦਿਨ ਮਨਾਏ ਆ, ਇੱਕ ਵਾਰੀ ਮਾਂ ਦਾ ਮਨਾ ਲਿਆ ਕਰ। ਤੁਹਾਨੂੰ ਸਭ ਨੂੰ ਬੇਨਤੀ ਆ, ਆਪਣੀ ਮਾਂ ਨੂੰ ਜੱਫੀ ਪਾ ਕੇ ਕਿਹਾ ਕਰੋ, ਮਾਂ ਮੈਂ ਤੈਨੂੰ ਬਹੁਤ ਪਿਆਰ ਕਰਦਾ। ਬੋਲ ਕੇ ਕਹਿ, ਬੋਲ ਕੇ, ਬੋਲ ਕੇ। ਸਾਡੀ ਬੋਲਣ ਦੀ, ਅਸੀਂ ਬੋਲ ਨਹੀਂ ਸਕਦੇ, ਮਾਵਾਂ ਨੂੰ ਕਹਿ ਨਹੀਂ ਹੁੰਦਾ ਸਾਥੋਂ। ਪਤਾ ਨਹੀਂ ਕਿਹੜੀਆਂ ਸੰਗਾਂ ਸਾਨੂੰ ਮਾਰੀ ਜਾਂਦੀਆਂ, ਕਿਹੜੀ ਸਾਨੂੰ ਆਦਤ ਭੈੜੀ ਪੈ ਗਈ ਹੈ ਆਪਣਾ, ਇਹ ਅਸੀਂ ਬਾਹਰ ਪ੍ਰਗਟ ਨਹੀਂ ਕਰ ਸਕਦੇ, ਬੋਲ ਹੀ ਨਹੀਂ ਸਕਦੇ ਮਾਵਾਂ ਨੂੰ। ਤੇ ਬੋਲ ਕੇ ਆਪਣੀ ਮਾਂ ਨੂੰ ਕਿਹਾ ਕਰੋ, ਮਾਂ ਮੈਂ ਤੈਨੂੰ ਬਹੁਤ ਪਿਆਰ ਕਰਦਾ। ਮੈਂ ਬੋਲ ਕੇ ਨਹੀਂ ਕਿਹਾ, ਜਿੱਦਣ ਮੇਰੀ ਮਾਂ ਦਾ ਸੰਸਕਾਰ ਕੀਤਾ ਸੀ ਉਦਣ ਮੈਂ ਕਹਿ ਰਿਹਾ ਸੀ, ਪਰ ਮੈਂ ਤੁਹਾਨੂੰ ਕਹਿਣਾ ਜਿਉਂਦੀ ਨੂੰ ਕਿਹਾ ਕਰੋ। ਬਹੁਤ ਵੱਡੀ ਗੱਲ ਹੁੰਦੀ ਹੈ ਮਾਂ ਦਾ ਜਾਣਾ, ਤੇ ਮੈਨੂੰ ਬੜੀ ਇਸ ਗੱਲ ਦੀ ਆਪਣੇ ਆਪ ਮੈਂ ਯਾਦ ਕਰਦਾ ਕਿ ਮੇਰੀ ਮਾਂ ਅੱਜ ਹੁੰਦੀ, ਉਹਨਾਂ ਨੂੰ ਹੋਰ ਵੀ ਚਾਅ ਹੋਣਾ ਸੀ।